ਇੱਕ ਬੜੇ ਭਾਈ ਉਹ ਸੁਣਾ।
ਕਿਹੜੀ?
ਜਿਹੜੀ ਜਦ ਨਾਭੇ ਤੋਂ ਤੁਸੀਂ ਸੱਭਿਆਚਾਰਕ ਤੋਂ ਆਏ ਤੇ ਉਹ ਕਿਵੇਂ ਆਏ ਤੇ ਕਿਹੜੀ ਗੱਡੀ 'ਚ ਆਏ ਤੇ ਕਾਹਦੇ 'ਚ ਆਏ ਤੇ ਭਲਾ?
ਉਹ ਜੀਪ ਚ ਆਏ ਤੇ ਜ਼ਿਆਦਾ।
ਹਾਂ।
ਅੱਛਾ।
ਯਾਦ ਆ ਤੇਰੇ ਉਹ?
ਹਾਂ, ਜ਼ਿਆਦਾ।
ਕਿੰਨੀ ਜੀਪ ਭਜਾਈ ਤੀ ਉਹਨੇ, ਕਿਵੇਂ ਤੀ ਉਹ ਸੁਣਾਈ ਮਾੜੀ ਜੀ।
ਉਹ ਤਾਂ ਯਾਦਦਾਸ਼ਤ ਬਣ ਗਈ ਛੋਟੇ ਭਾਈ।
ਕਿਵੇਂ ਤੀ ਉਹ?
ਉਹ ਤੁਲਸੀ ਦੀ।
ਅੱਛਾ।
ਜੀਪ ਵਾਲਾ ਦੋਜੀ ਦੀ।
ਹਾਂ, ਹੁੰਦਾ ਦੀ।
ਉਹ ਤਿੰਨ ਚਾਰ ਬੰਦੇ ਤੇ ਆਪਣੇ ਪਿੰਡ ਦੇ ਮਸਟੰਡੇ, ਅਸੀਂ ਚੜ ਗਏ ਭਾਈ ਉਹਦੇ ਨਾਲ ਹੱਥ ਦੇ ਕੇ।
ਅੱਛਾ।
ਜੇਲ੍ਹ ਵਾਲੀ ਪੁਲੀ ਤੋਂ।
ਹੂੰ।
ਜਦ ਖਾੜਕੂ ਲਹਿਰ ਜੀ ਖਾਸੀ ਤੀ।
ਅੱਛਾ।
ਉਦੋਂ ਦਬਦਬਾ ਜਾਤੀ, ਡਰਦੇ ਤੇ ਲੋਕਾਂ ਦੇ ਮਨ 'ਚ ਭੈ ਬਣਿਆ ਹੋਇਆ ਸੀ।
ਠੀਕ ਹੈ।
ਸਾਡੀ ਘੁੱਟ ਘੁੱਟ ਲੱਗੀ ਹੋਈ।
ਹੂੰ।
ਉਹ ਬੰਦਾ ਕੱਲਾ ਫਸ ਗਿਆ, ਅਸੀਂ ਲੱਗ ਗਏ ਉਹਦੇ ਨਾਲ ਚੌੜ ਕਰਨ।
ਅੱਛਾ।
ਉਹਨੇ ਜੀਤੇ ਨੇ ਕੰਜਰ ਦੇ ਨੇ ਉਹਦੇ ਉਂਗਲੀਆਂ ਲਾ ਲਈਆਂ ਐ ਦੋ।
ਢੂਹੀ ਤੇ?
ਢੂਹੀ ਤੇ।
ਅੱਛਾ।
ਉਹਨੂੰ ਐ ਹੋਗਾ ਵੀ ਮੇਰੇ ਤਾਂ ਪਿਸਤੌਲ ਧਰ ਲਿਆ ਇਹਨਾਂ ਨੇ।
ਤੇਰਾ ਕਾਚਾ।
ਜਦ ਉਹਨੂੰ ਕਿਹਾ ਕਰੀਏ ਵੀ ਤੁਸੀਂ ਗੱਡੀ ਤੇਜ਼ ਕਰ ਦੇ, ਉਹ ਜੀਪ ਦੇ ਬਰੋਲੇ ਬਣਾ ਦਿਆ ਕਰੇ।
ਹਾਂ, ਉਹਨੂੰ ਐਂ ਤੀ ਵੀ ਰਾਫਲ ਲਾਈ ਵੀ ਹੈ।
ਵੀ ਰਿਵਾਲਵਰ ਆ।
ਅੱਛਾ।
ਤੇ ਜਦ ਕਿਹਾ ਕਰੇ ਵੀ ਤੁਲਸੀ ਹਲੋਲਾ ਪੈਂਦਾ ਸਾਨੂੰ, ਵੀ ਗੱਡੀ ਹੌਲੀ ਕਰ, ਤਾਂ ਜਦੇ ਕੀੜੀ ਦੀ ਚਾਲ ਕਰ ਲਿਆ ਕਰੇ।
ਹੂੰ। ਹਾਂ। ਅੱਛਾ।
ਤੇ ਪੂਰਾ ਡਰ ਗਿਆ।
ਡਰ ਗਿਆ ਉਹ? ਅੱਛਾ।
ਕਰਦੇ ਕਰਾਉਂਦੇ ਭਾਈ ਆਪਣੇ ਅੱਡੇ ਤੇ ਆ ਗਏ ਧਾਰੋਂ ਕਾਲੇ ਤੇ।
ਠੀਕ ਹੈ।
ਇੱਥੇ ਜਦ ਉਹਨੇ ਅਸੀਂ ਨੇ ਕਿਹਾ ਵੀ ਇੱਥੇ ਰੋਕ ਦੀ, ਉਹਨੇ ਮਾਰੀਆਂ ਬ੍ਰੇਕਾਂ, ਜਦ ਉੱਤਰ ਗਏ ਅਸੀਂ, ਆ ਤੁਲਸੀ ਨੇ ਚੱਕਤੀ ਬਣਾ ਦੇ ਬਰੋਲੇ ਜੀਪ ਦੇ, ਵੀ ਅੱਜ ਤਾਂ ਬਲਾ ਬਚ ਗਏ।
ਹੂੰ। ਹੂੰ। ਅੱਛਾ। ਠੀਕ ਹੈ। ਖੜਕਾ ਤੇ ਉਹਨਾਂ ਢੋਲ ਢਾਲ ਜੇ।
ਕਿੰਨਾ ਤੜਕ ਤੜਕ ਕਰਦੀਆਂ ਜਾਣ, ਉਹ ਬਾਬਾ ਮੜਾਲੇ ਤੱਕ ਸੁਣਦੀਆਂ ਜਾਣ ਉਹਦੀਆਂ।
ਅੱਛਾ।
ਵੀ ਅੱਜ ਤਾਂ ਬਚ ਗਏ।
ਠੀਕ ਹੈ, ਠੀਕ ਹੈ। ਉਹ ਇੱਕ ਯਾਰ ਉਹ ਨਹੀਂ ਤੀ ਗੱਲ ਮਸ਼ੀਨ ਵਾਲੀ?
ਹਾਂ।
ਉਹ ਰੋਟੀ ਸਿੱਟਤੀ ਤੀ, ਪਤਾ ਨਹੀਂ ਕੀ ਹੋ ਗਿਆ ਤੀ, ਉਹ ਕਿਵੇਂ ਜੇ ਦੀ ਭਲਾ ਗੱਲ?
ਉਹ ਵੀ ਤਮਾਸ਼ਾ ਹੀ ਹੋ ਗਿਆ ਸੀ ਛੋਟੇ ਭਾਈ।
ਅੱਛਾ।
ਉਹ ਫਲਾਣੇ ਕੇ ਨਾ ਆਪਣੇ ਮਸ਼ੀਨ ਦੇ ਹੈਲਪਰ ਆ ਡਰਾਈਵਰ।
ਹਾਂ। ਅੱਛਾ।
ਰੋਟੀ ਲਈ ਜਾ ਰਹੇ ਤੇ ਖੇਤ, ਮਸ਼ੀਨ ਖੋਲੀ ਹੋਈ ਤੀ ਉਹਨਾਂ ਦੀ।
ਅੱਛਾ।
ਅਸੀਂ ਡੱਕੇ ਡਕਾਏ ਉਧਰੋਂ ਆ ਰਹੇ ਤੇ ਅੱਡੇ ਤੋਂ, ਉਹ ਜੀਪ ਚ ਉਤਰੇ।
ਅੱਛਾ। ਠੀਕ ਹੈ। ਅੱਛਾ, ਉਹਦੇ ਵਾਲੀ ਉਹ ਰਾਤ ਨੂੰ?
ਹਾਂ, ਉਹਦੇ ਵਾਲੀ ਉਹ ਰਾਤ ਨੂੰ।
ਠੀਕ ਹੈ।
ਪਿੰਡ ਵੜਨ ਤੋਂ ਪਹਿਲਾਂ ਦੀ ਗੱਲ ਆ ਇਹ।
ਠੀਕ ਹੈ, ਠੀਕ ਹੈ।
ਉਹ ਹੈਲਪਰ ਜਾਂ ਰੋਟੀ ਲਈ ਜਾ ਰਹੇ ਤੇ ਬਾਕੀ ਸਟਾਫ ਦੀ,
ਹੂੰ।
ਤੇ ਸਾਨੂੰ ਟੱਕਰ ਗਏ ਉਹ।
ਠੀਕ ਹੈ।
ਅਸੀਂ ਨੇ ਕਿਹਾ ਕਿੱਧਰ ਹੋ ਤੁਸੀਂ?
ਹੂੰ।
ਉਹ ਕਹਿੰਦੇ ਜੀ ਅਸੀਂ ਫਲਾਣੇ ਦੀ ਮਸ਼ੀਨ ਤੇ ਆ।
ਅੱਛਾ।
ਉਹ ਕੁੜੀ ਚੋਦਾ ਆਪਣੇ ਵਾਲਾ ਗੋਰਾ ਤੁਹਾਡੇ ਵਾਲਾ।
ਹਾਂ।
ਉਹ ਕਹਿੰਦਾ ਉਹਦਾ 20 ਵਾਰ ਕੁੱਟਿਆ ਹੋਇਆ, ਚੱਡੇ ਪਾੜੇ ਹੋਏ ਨੇ ਸਾਡੇ।
ਅੱਛਾ। ਠੀਕ ਹੈ।
ਉਹਨਾਂ ਨੇ ਭਾਈ ਇੰਨੀ ਗੱਲ ਸੁਣੀ ਆ ਛੋਟੇ ਭਾਈ, ਸਿੱਟ ਕੇ ਰੋਟੀਆਂ ਦਾਲ ਦਾ ਡੋਲੂ, ਰੇਸਾਂ ਖਿੱਚਤੀਆਂ ਖੇਤਾਂ ਵਿੱਚ ਨੂੰ।
ਹੂੰ। ਉਹ ਤਾਂ ਡੁੱਲ ਡੁੱਲ ਗਿਆ ਉਹ ਸਾਰਾ ਕੁਝ।
ਸਾਰਾ ਕੁਝ ਡੋਲ ਕੇ ਉੱਥੇ ਹੀ ਭੱਜ ਗਏ।
ਅੱਛਾ। ਉਹੀ ਸੁਣਾ ਲੋਹੜੀ ਵਾਲਾ।
ਗਰੀਬੂ ਵਾਲਾ?
ਹਾਂ, ਗਰੀਬੂ ਵਾਲਾ।
ਅਸੀਂ ਭਾਈ ਦਰਵਾਜ਼ੇ ਬੈਠੇ ਹਾਂ, ਪੈਸਾ ਸਾਡੇ ਲਵੇ ਕੋਈ ਨਾ, ਮੈਂ ਯਾਰ ਗੋਰਾ ਤੁਹਾਡੇ ਵਾਲਾ ਤੇ ਉਹਨਾਂ ਭਾਕਾ ਜਾਂਟੀ ਆ ਗਿਆ ਸਾਡੇ ਲਵੇ।
ਹਾਂ। ਹੂੰ। ਹੂੰ। ਹੂੰ।
ਕਹਿੰਦਾ ਕੁੜੀ ਚੋਦੋ ਸਾਰਾ ਪਿੰਡ ਸ਼ਰਾਬੀ ਹੋਇਆ ਫਿਰਦਾ, ਤੁਸੀਂ ਸੋਫੀ ਫਿਰਦੇ ਹੋ ਵੀ ਨਿੱਤ ਦੇ ਪੀਣ ਵਾਲੇ।
ਹੂੰ। ਹਾਂ।
ਅਸੀਂ ਨੇ ਕਿਹਾ ਯਾਰ ਜਾਂਟੀ ਪੈਸਾ ਨਹੀਂ ਹੈਗਾ ਕੋਈ।
ਅੱਛਾ।
ਕਹਿੰਦਾ ਚਲੋ ਠੇਕੇ ਕੰਨੀ ਕਰਦੇ ਆ ਕੋਈ ਹੀਲਾ।
ਠੀਕ ਹੈ, ਉਹ ਵੀ ਪੀਂਦਾ ਸੀ ਜਦੋਂ?
ਉਹ ਵੀ ਪੀਂਦਾ ਸੀ।
ਠੀਕ ਹੈ।
ਅਸੀਂ ਥੋੜ੍ਹਾ ਜਿਹਾ ਪਿਛਾਂ ਖੜ ਗਏ ਕੁੱਪ ਦੇ ਉੱਥੇ ਮਿਸਤਰੀਆਂ ਦੇ ਕੁੱਪਾਂ ਲਵੇ ਜਾ ਕੇ ਖੜ ਕੇ।
ਠੀਕ ਹੈ। ਹੂੰ।
ਉੱਥੇ ਜੀ ਇੱਕ ਬੰਦਾ ਗਿਆ ਆਪਣੇ ਪਿੰਡ ਦਾ, ਉਹਨੇ ਪਊਆ ਲੈਤਾ, ਚੱਲ ਪਿਆ। ਉਹ ਗੁਰਜੰਟ ਕਹਿੰਦਾ ਬਣ ਗਿਆ ਕੰਮ।
ਅੱਛਾ। ਹੂੰ।
ਉਹ ਜਦ ਸਾਈਕਲ ਤੇ ਆਵੇ, ਅਸੀਂ ਨੇ ਘੇਰ ਲਿਆ ਭਾਈ ਉਹ।
ਠੀਕ ਹੈ।
ਅਸੀਂ ਨੇ ਕਿਹਾ ਕਿੱਧਰ ਓਏ?
ਹੂੰ।
ਉਹ ਕਹਿੰਦਾ ਜੀ ਅਸੀਂ ਚਾਰ ਜਾਣੇ ਆ ਵੀ ਪਾਰਟੀ ਕਰਾਂਗੇ।
ਹੂੰ। ਅੱਛਾ।
ਇਹਨੇ ਕਿਹਾ ਵੀ ਕੀ ਲੈ ਕੇ ਆਇਆ? ਉਹਨੇ ਕੱਢ ਕੇ ਪਊਆ ਦਿਖਾਤਾ।
ਅੱਛਾ। ਅੱਛਾ, ਵੀ ਚਾਰ ਜਣੇ ਪਾਰਟੀ ਕਰਾਂਗੇ।
ਹਾਂ, ਇਹਨੇ ਮਾਰਿਆ ਥਾਪੜਾ ਉਹਦੇ ਵੀ ਸਾਲਾ ਚਾਰ ਜਾਣੇ ਪਊਆ ਪੀ ਕੇ ਮਰੋਗੇ ਤੁਸੀਂ,
ਅੱਛਾ। ਹਾਂ। ਅੱਛਾ।
ਕੱਲ ਦੇ ਜਵਾਕ ਹੋ ਤੁਸੀਂ।
ਪਊਆ ਲਈ ਵੀਰੇ ਪਾਰਟੀ ਚਾਰ ਜਣਿਆਂ ਨੇ।
ਪਾਰਟੀ ਚਾਰ ਜਾਣਿਆਂ ਦੀ ਤੁਹਾਡੀ, ਪਊਆ ਖੋਹ ਲਿਆ ਜੀ।
ਠੀਕ ਹੈ। ਆ ਪਰ ਮਰਨ ਵਾਲੇ ਕੰਮ ਤੀ ਉਹਨਾਂ ਦਾ।
ਮਰਨ ਵਾਲੀ ਕੰਮ ਸੀ। ਪਊਆ ਖੋ ਕੇ ਦੋ ਠੋਕੇ ਉਹਦੇ ਥਾਪੜੇ।
ਹੂੰ।
ਉਹਨੇ ਸਾਈਕਲ ਦਾ ਭੈਣ ਜਦੋਂ ਦਾ ਮੋਟਰਸਾਈਕਲ ਬਣਾਤਾ ਚੇਤਕਾ, ਚਿੰਗਾੜੇ ਕੱਢਤੇ, ਪਿੰਡ ਆ ਕੇ ਗਾਹ ਪਾਤਾ ਉਹਨੇ।
ਅੱਛਾ। ਵੀ ਬੰਦੇ ਪੈ ਗਏ ਤੇ ਤੁਸੀਂ ਸਿਆਣ ਚ ਨਹੀਂ ਆਏ?
ਕਹਿੰਦਾ ਬੰਦੇ ਨਾ ਸਾਡੀਆਂ ਲੋਈਆਂ ਬੁੱਕਲਾਂ ਮਾਰੀਆਂ ਹੋਈਆਂ ਹੁੰਦੀਆਂ ਲੋਈ ਦੇ, ਸਿਆਲ ਦਾ ਮਹੀਨਾ ਸੀ ਨਾ।
ਅੱਛਾ।
ਹਾਂ,
ਹੋਰ ਸੁਣਾ ਕੋਈ ਯਾਰ ਪੁਰਾਣੀ ਗੱਲ ਆਪਣੇ ਟਾਈਮ ਵਾਲੀ।
ਆਪਣੇ ਟਾਈਮ ਵਾਲੀ ਯਾਰ ਤੂੰ ਸੁਣਾ ਦੇ ਉਹ ਘਲਾੜ ਵਾਲੀ।
ਅੱਛਾ, ਜਦ ਘਲਾੜ ਚੱਲਦਾ ਸੀ।
ਹਾਂ।
ਉਹ ਘਲਾੜ ਦੇ ਉਲਝਾਇਆ ਪਿਆ ਸੀ, 3-4 ਦਿਨ ਹੋ ਗਏ ਤੇ।
ਅੱਛਾ
ਘਲਾੜ ਤੀ ਪੂਰਾ ਵੱਡਾ, ਉਹਤੇ 20 ਦੀ ਮੋਟਰ ਤੀ, ਪੂਰੀ ਪੂਲੀ ਲੱਗਦੀ ਤੀ ਉਹ ਚ।
ਅੱਛਾ ਅੱਛਾ। ਠੀਕ ਆ।
ਉਹਦੇ ਕਦੇ ਤਾਂ ਕੋਈ ਫੋਰਮੈਨ ਜਾਇਆ ਕਰੇ, ਕਦੇ ਕੋਈ, ਵੀ ਇਹਦੇ ਵਿੱਚ ਰਸ ਰਹਿੰਦਾ ਵੀ ਪੂਰਾ ਇਹਨੂੰ ਸੁੱਕਾ ਚੂਰੀ ਨਹੀਂ ਕੱਢਦਾ।
ਅੱਛਾ। ਠੀਕ ਆ।
ਉਹਨੂੰ ਬਿੰਦ ਬਾਅਦ ਖੜਾ ਲਿਆ ਕਰਨ ਮੋਟਰ ਨੂੰ, ਆ ਕੇ ਕੰਮ ਪਹਿਲਾਂ ਨਾ ਚੱਲਿਆ ਕਰੇ, ਕਦੇ ਕਿਵੇਂ ਕਦੇ ਕਿਵੇਂ ਕਦੇ ਕਿਵੇਂ।
ਅੱਛਾ।
ਇੱਕ ਹਾਕਮ ਤੀ ਉੱਥੇ ਦਾ ਮੁੰਡਾ ਦੰਦਰਾਲੇ ਦਾ।
ਅੱਛਾ।
ਉਹ ਕੁੜੀ ਚੋਦਾ ਬੋਲਣ ਲੱਗਿਆ ਔਲੋਹਾਰਾ ਜੀ ਤੇ ਉਹ ਤੋਂ ਰਿਹਾ ਨਹੀਂ ਗਿਆ।
ਅੱਛਾ।
ਕਹਿੰਦਾ ਤੁਸੀਂ ਫੋਰਮੈਨ ਕਿਹਨੇ ਬਣਾਏ ਹੋ?
ਹਾਂ,
ਕਹਿੰਦਾ ਕਦੇ ਰਸ ਵਾਲੀ ਰੇਹੜੀ ਠੀਕ ਕਰੀ ਆ ਜਾਂ ਉਹ ਦੇਖੀ ਆ ਕਦੇ? ਕਹਿੰਦਾ ਤੁਸੀਂ ਐਡੇ ਵੱਡੇ ਘਲਾੜੇ ਨਾਲ ਲੈਂਦੇ ਹੋ ਪੰਗੇ, ਕਹਿੰਦਾ ਤੁਹਾਨੂੰ ਪਤਾ ਨਹੀਂ ਕਾਹੇ ਦਾ ਹੋਰ ਨਹੀਂ।
ਸਾਰੀ ਕੱਚਿਆਂ ਚ ਲਾਤੇ ਆ ਤੇਰੇ ਤੇਰੇ ਸਦਕੇ ਤੇਰੇ।
ਕੱਚਿਆਂ 'ਚ ਇੱਕ ਮਿੰਟ ਚਲਾ ਤੇ। ਉਹਦਾ ਇਹੋ ਜਿਹਾ ਦੀ ਉਹ ਦੇਖਦਾ ਨਹੀਂ ਸੀ ਬੋਲਣ ਲੱਗਿਆ। ਕਹਿੰਦਾ ਕਦੇ ਹਾਂ, ਕਦੇ ਰਸ ਵਾਲੀ ਰੇਹੜੀ ਠੀਕ ਕੀਤੀ ਆ ਜਾਂ ਕਦੇ ਲਵੇ ਖੜ ਕੇ ਦੇਖੀ ਆ?
ਉਹ ਲੋਹਾਰੀ,
ਕਹਿੰਦਾ ਉਹ ਹਾਂ ਹਾਂ ਰਿਹਾ ਨਹੀਂ ਹੈਗਾ ਉਹਦਾ ਐ ਤੀ।
ਓਏ ਉਹ ਲੋਹਾਰੀ ਜੀਬ ਤੀ ਤੇਰੇ ਹਾਰੀ।
ਉਹ ਅੱਡੇ ਤੋਂ ਤੇ ਇੱਕ ਕਿਰਾਂ ਮੋਟਰ ਵਾਲਾ ਕਿੱਸਾ ਦੀ, ਮੋਟਰ ਚੱਕ ਕੇ ਪਰਾਂ ਮਾਰੀ ਦੀ, ਕੀ ਕਰਤਾ ਤੀ ਉਹ?
ਓਏ ਕਾਹਨੂੰ?
ਜਦੋਂ ਮੋਟਰਾਂ ਧਰੀਆਂ ਮਜਾਉਂਦੀਆਂ ਤੀਆਂ ਪਟੇ ਵਾਲੀਆਂ।
ਪਟਿਆਲੇ ਚੱਲਦੇ ਆ।
ਹਾਂ,
ਓਏ ਉਹ ਅਸੀਂ ਆਏ ਤੇ ਸੱਭਿਆਚਾਰ ਮੇਲੇ ਤੋਂ, ਨਾਭੇ ਤੋਂ।
ਨੈਲਾ ਪ੍ਰੋਗਰਾਮ ਆ ਜਿਹੜਾ।
ਹਾਂ ਹਾਂ, ਉੱਥੇ ਗਾਉਣ ਵਾਲੇ ਆਉਂਦੇ ਹੁੰਦੇ ਤੇ ਪਹਿਲਾਂ ਆਪਣੇ ਕਾਲਜ ਗਰਾਊਂਡ 'ਚ।
ਅੱਛਾ, ਹੁਣ ਵੀ ਆਉਂਦੇ ਨੇ ਮੈਨੂੰ ਲੱਗਦਾ।
ਹਾਂ, ਹੁਣ ਵੀ ਚੱਲਦਾ ਉਹ ਤਾਂ।
ਹਾਂ
ਉਹ ਨਹੀਂ ਚੱਲਦਾ ਸੀ ਸੁੱਖੀ ਮੈਮੋਰੀਅਲ, ਉਹਦੇ ਮੌਕੇ ਦੀ ਗੱਲ ਕਰਦਾ ਮੈਂ।
ਹਾਂ ਹਾਂ ਹਾਂ। ਅੱਛਾ
ਅਸੀਂ ਨੇਰੇ ਹੋਏ ਭਾਈ ਤੁਰ ਕੇ ਆਏ। ਇੱਕ ਤਾਂ ਜੀ ਆਪਣੇ ਉੱਥੇ ਧਾਰੋਂ ਕਾਲੀਆਂ ਮੜੀਆਂ 'ਚ ਸੇਵਾ ਮੱਚੇ।
ਅੱਛਾ।
ਇੱਕ ਤਾਂ ਠੰਡ ਲੱਗੇ ਸਾਨੂੰ, ਨਾਲ ਤਾਂ ਉੱਥੇ ਪਊਆ ਪਊਆ ਲਾ ਲਿਆ ਨਹੀਂ, ਆਲੇ ਦੁਆਲੇ ਬਹਿ ਕੇ ਸੇਕਣ ਲੱਗ ਗਏ ਉਹਦੇ ਮੜੀ ਤੇ ਉਹ ਪੀਤੀ ਹੋਈ ਸੀ ਤੁਹਾਡੇ ਭਾਈ, ਕਿਹੜਾ ਡਰ ਲੱਗਦਾ।
ਹੂੰ। ਮੜੀਆਂ ਸੇਕ ਰਹੇ ਤੇ ਡਰ ਡੁਰ ਨਹੀਂ ਲੱਗਿਆ? ਅੱਛਾ, ਠੀਕ ਹੈ।
ਤੇ ਸੁੰਨ ਸਰਾਏ, ਹੁਣ ਤਾਂ ਰੋਡ ਬਾਹਲਾ ਚੱਲਦਾ ਇਹ, ਜਦ ਤੱਕ ਕੋਈ ਟਾਮਾ ਟਾਮਾ ਵਾਹਣ ਆਉਂਦਾ ਸੀ ਤੇ ਉਹ ਪਲਾਈ ਨਹੀਂ ਲਾ ਦਿੰਦੇ ਤੇ ਮੋਟਰ ਦੀ ਪੁਲੀ ਤੇ ਵੀ ਪਾਣੀ ਵੱਧ ਕੱਢੂ, ਬੜੀ ਕਰ ਦਿੰਦੇ ਤੇ ਉਹਦੇ ਭਾਈ ਪਲਾਈ ਲਾਈ ਹੋਈ ਮੋਟਰ ਦੇ।
ਹਾਂ, ਅੱਛਾ ਅੱਛਾ। ਹਾਂ, ਬੜੀ ਕਰਦਾ ਸੀ ਤੇ ਉਹਨੂੰ। ਹੂੰ।
ਅਸੀਂ ਕਰ ਰਹੇ ਤੇ ਗੱਲਾਂ ਡੂੰਘੀਆਂ ਉੱਥੇ ਬੈਠੇ, ਤੇ ਉਹ ਜਦ ਗੇੜਾ ਦਿਆ ਕਰੇ ਪੜਕ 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 ਕਰੀ ਜਾਵੇ।
ਅੱਛਾ। ਉਹ ਚਰਰ ਚਰਰ ਜਿਹਾ ਕਰੀ ਜਾਂਦੀ ਹੁੰਦੀ ਤੀ ਉਹ, ਉੱਧੜ ਜਾਂਦੀ ਤੀ ਜ਼ਿਆਦਾ।
ਹਾਂ, ਪਲਾਈ। ਹਾਂ, ਉਹ ਕੁੜੀ ਚੌਦਾਂ ਨਾਲ ਜੀਤਾ ਕਹਿੰਦਾ ਅਰਗੋਰਾ ਕਹਿੰਦੇ ਆ ਭੈਣ ਚੋਦਾ ਰੌਲਾ ਕੀ ਪਾਉਂਦਾ।
ਹਾਂ। ਹੂੰ।
ਉਹ ਕਾਲਾ ਕਹਿੰਦਾ ਉੱਠ ਕੇ ਦੇਖ।
ਹੂੰ।
ਉੱਠ ਕੇ ਅਸੀਂ ਚਾਰੇ ਉਹਦੇ ਲਵੇ ਆ ਗਏ ਮੋਟਰ ਦੇ।
ਮੋਟਰ ਦੇ। ਹੂੰ।
ਮੋਟਰ ਚੱਕੀ ਜੀ ਕੋਈ ਚ
ਸਣੇ ਅੱਡਾ ਚੱਲਦੀ ਹੋ ਗਈ ਹੋਊ।
ਸਣੇ ਅੱਡਾ ਚੱਲਦੀ ਆ ਚਰ ਚਰ। ਤੜਕੇ ਨੂੰ ਆ ਕੇ ਦੇਖਿਆ ਹੋਣਾ ਵੀ ਪਾਣੀ ਪੇ ਮੋਟਰ ਡਿੱਗੀ, ਐ ਨਹੀਂ ਪਤਾ ਵੀ ਸਿੱਟੀ ਆ ਇਹ।
ਮੋਟਰ ਡਿੱਗੀ। ਹਾਂ, ਸਹੀ ਗੱਲ। ਕੱਲ ਨੂੰ ਫੇਰ ਮਾਰਾਂਗੇ ਗੱਲਾਂ, ਹੁਣ ਦੇਖਦੇ ਹਾਂ ਪਿੰਡ ਚੱਲ ਕੇ ਆਪਾਂ ਕੰਮ ਕਾਰ ਹਨਾ।
ਹਾਂ, ਉਹ ਵੀ ਜ਼ਰੂਰੀ ਆ।
ਫੇਰ ਆਪਾਂ ਫੇਰ ਪੁਰਾਣੀਆਂ ਕਰਾਂਗੇ ਇੱਕ ਦਿਨ ਬੈਠ ਕੇ ਪੁਰਾਣੀਆਂ ਗੱਲਾਂ।
ਓਕੇ, ਠੀਕ ਆ।
ਸਵਾਦ ਬਹੁਤ ਆਉਂਦਾ ਉਹ ਗੱਲਾਂ ਜਿਹੀਆਂ ਯਾਦ ਕਰਕੇ ਦੁਬਾਰੇ।
ਯਾਦ ਕਰਕੇ ਉਹੀ ਵੇਲਾ ਹਨਾ। ਹਾਂ,
ਫੇਰ ਕਰਦੇ ਹਾਂ ਆਪਾਂ ਇੱਕ ਦਿਨ ਬੈਠ ਕੇ ਇੱਕ ਨੇ।
ਕੋਈ ਬਾਬੇ ਦੀ ਸੁੱਖ ਨਾਲ ਨਾ ਸੁੱਖ ਲਈਏ, 5-5 ਰੁਪਏ ਦੇ ਪਤਾਸੇ ਵੰਡ ਦਾਂਗੇ, ਜੇ ਉਹੀ ਦਿਨ ਮੁੜ ਕੇ ਫੇਰ ਆ ਜਾਣ ਜਵਾਨੀ ਦੇ।
ਉਹ ਕਾਹਨੂੰ ਮੁੜਦੇ ਨੇ ਯਾਰ ਦੁਬਾਰੇ? ਉਹ ਐਸਾਂ ਦੀਆਂ ਜਿਹੜੀਆਂ ਉਹ ਐਸਾਂ ਹੀ ਤੀਆਂ, ਹੁਣ ਉਹ ਐਸਾਂ ਕਿੱਥੇ ਨੇ ਹੈਂ?
ਦਿਨ ਨਹੀਂ।
ਚੱਲ ਫਿਰ ਆਪਾਂ ਹੁਣ ਚੱਲਦੇ ਆਂ, ਆਥਣ ਹੋ ਰਿਹਾ ਹੈਂ।
ਹਾਂ, ਸਾਜਰੇ ਸਾਜਰੇ ਲੱਗੇ ਘਰ ਦੇ ਲਵੇ।
ਸਾਜਰੇ ਸਾਜਰੇ ਚੱਲਦੇ ਆਂ ਆਪਾਂ, ਠੀਕ ਹੈ, ਫੇਰ ਮਿਲਦੇ ਆਂ।
ਓਕੇ ਓਕੇ, ਠੀਕ।